ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਮਿੱਤਰੋ, ਬੇਨਤੀ ਹੈ ਵੀ ਵੀਡੀਓ ਚੰਗੀ ਲੱਗੀ, ਜਲਦੀ ਜਲਦੀ ਇਹਨੂੰ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਅੱਜ ਇੱਕ ਛੱਤ ਥੱਲੇ ਟਰੈਕਟਰ ਵੀ, ਟਰਾਲੀਆਂ ਵੀ, ਜੇ ਕਿਸੇ ਭਰਾ ਨੇ ਲੈਣੀਆਂ ਹੋਣ, ਇੱਕੇ ਥਾਂ ਹੀ ਦਿਖਾਵਾਂਗੇ। ਨਵੀਂ ਟਰਾਲੀ ਲੈਣੀ ਹੈ, ਕੋਈ ਪੁਰਾਣੀ ਟਰਾਲੀ ਲੈਣੀ ਹੈ ਤਾਂ ਵੀ, ਤੇ ਟਰੈਕਟਰ ਵੀ ਫੁੱਲ ਵਾਜਬ ਰੇਟ ਵਾਲੇ ਹੋਣਗੇ ਜਥੇਦਾਰ ਜੀ ਕੋਲੇ। ਸਾਡੇ ਫੁੱਫੜ ਜੀ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਠੀਕ ਠਾਕ।
ਪਹਿਲਾਂ ਤਾਂ ਫੋਨ ਨੰਬਰ ਤੇ ਐਡਰੈਸ ਤੁਹਾਡਾ ਬੋਲ ਦਿਓ ਸ਼ੁਰੂ ਚ।
ਐਡਰੈਸ ਆਪਣਾ, ਫੋਨ ਨੰਬਰ 95925।
95925।
90557।
90557।
57। ਸੰਦੋਹਾ ਪਿੰਡ ਹੈ।
ਸੰਦੋਹਾ ਪਿੰਡ ਹੈ ਜੀ ਨਾ।
ਪੰਜਾਬ ਚ ਇੱਕੋ ਹੀ ਹੈ।
ਟਰੈਕਟਰ ਵੀ ਹੁੰਦੇ ਆ ਤੇ ਟਰਾਲੀਆਂ ਵੀ ਹੁੰਦੀਆਂ ਨਾ ਤੁਹਾਡੇ ਕੋਲ?
ਟਰਾਲੀਆਂ ਵੀ ਹੁੰਦੀਆਂ, ਹਾਂ, ਟਰਾਲੀਆਂ।
ਕਿੰਨੇ ਕੁ ਟਰੈਕਟਰ ਹੈ ਜੀ?
ਟਰੈਕਟਰ ਆਪਣੇ ਕੋਲ ਪੰਜ।
ਪੰਜ ਟਰੈਕਟਰ ਦਿਖਾਓ ਜੀ, ਕਿਹੜੇ ਤੋਂ ਸ਼ੁਰੂ ਕਰੀਏ?
ਆਹ ਸੋਨਾਲੀਕਾ ਇੱਕ ਤਾਂ।
ਇੱਕ ਆਹ ਸੋਨਾਲੀਕਾ ਟਰਾਈ ਤੇ ਫਿਰਦਾ ਹੈ, 70 ਕੁ ਪੈਸੇ ਟਰੈਕਟਰ ਦੇ ਟਾਇਰ ਹੈ, 2008 ਮਾਡਲ ਹੈ ਨਾ?
ਹਾਂ, 8 ਮਾਡਲ।
8 ਮਾਡਲ। ਇੱਕ ਨੰਬਰ ਦੱਸੋ, ਪੰਜਾਬ ਹੁੰਦਾ ਕਿ ਹਰਿਆਣਾ ਆ?
ਇਹ ਹਰਿਆਣਾ ਜੀ, ਤਕਰੀਬਨ ਸਾਰੇ ਹਰਿਆਣਾ ਨੇ, ਨੰਬਰ ਸਾਰੇ ਹਰਿਆਣਾ ਨੇ।
ਇੱਕ ਪੰਜਾਬ ਹੈ।
ਇਹਦਾ ਆ ਉਹ ਪੰਜਾਬ ਆ ਇਕੱਲਾ।
5500 ਵਾਲਾ।
5500 ਹਾਲੈਂਡ ਪੰਜਾਬ।
ਠੀਕ ਹੈ ਜੀ। ਤੇ ਇਹ ਟਰੈਕਟਰ 2008 ਮਾਡਲ, ਇਹਦਾ ਮੁੱਲ ਕੀ ਹੈ ਤੇ ਦੇਣਾ ਕਿੰਨੇ ਦਾ?
ਮੁੱਲ ਦਾ ਲਿਖਿਆ ਪਿਆ ਹੈਗਾ 2,45,000 ਰੁਪਇਆ।
ਹਾਂਜੀ, ਦੇਣਾ ਕਿੰਨੇ ਦਾ?
ਬਾਕੀ ਕਰ ਲਾਂਗੇ, ਕੋਈ ਗੱਲ ਨਹੀਂ। ਕਰ ਲਾਂਗੇ ਘੱਟ ਰੇਟ ਦਾ ਯਾਰ, ਹੋਰ ਕੀ।
ਫੋਨ ਤੇ ਸੰਪਰਕ ਕਰ ਲਓ, ਠੀਕ ਹੈ ਜੀ।
ਹਾਂ, ਫੋਨ ਤੇ ਸੰਪਰਕ ਕਰ ਲਓ।
ਅੱਗੇ ਟਰੈਕਟਰ ਹੈਗਾ ਗਾ, ਹੋਰ ਕਿਹੜਾ ਟਰੈਕਟਰ ਜੀ ਤੁਹਾਡਾ?
ਆਹ 44, 9 ਮਾਡਲ।
44 ਬਹੁਤ ਸੋਹਣਾ ਟਰੈਕਟਰ ਹੈ ਜੀ, 2009 ਮਾਡਲ ਹੈ। ਨੰਬਰ ਜ਼ਰੂਰ ਹਰਿਆਣਾ ਹੈ, ਪਰ ਪੰਜਾਬ ਵਾਲਿਆਂ ਨਾਲੋਂ ਵੀ ਸਾਫ਼ ਹਾਲਤ ਦਾ ਟਰੈਕਟਰ ਹੈ। ਬਾਡੀ ਲਾਈਨ ਦਾ ਚੈੱਕ ਕਰ ਲਓ ਜੀ, ਪੂਰਾ ਚੰਗਾ ਟਰੈਕਟਰ ਕਹਿ ਸਕਦੇ ਹਾਂ ਕਿ ਸੋਹਣਾ ਟਰੈਕਟਰ ਹੈ ਵੀਰੇ। ਟਾਇਰ ਟੂਰ ਹੈਗਾ 75 ਪੈਸੇ। ਇੱਕ ਹੋਰ ਐਕਸਟਰਾ ਚੀਜ਼ ਹੈ ਇਹਦੇ ਵਿੱਚ, ਇਹਨਾਂ ਦੇ ਨਾ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਘੱਟੋ ਘੱਟ 10-12 ਹਜ਼ਾਰ ਦਾ ਇਹ ਵੀ ਵੱਧ ਹੈਗਾ। ਟਰੈਕਟਰ ਦੇ 75 ਪੈਸੇ ਟਾਇਰ ਹੈ, ਚੰਗਾ ਟਰੈਕਟਰ ਹੈਗਾ। ਬਾਡੀ ਲਾਈਨ ਦਾ ਚੈੱਕ ਕਰ ਲਓ, ਮਗਰਾੜਾਂ ਮਰੂੜਾਂ ਦਾ ਚੈੱਕ ਕਰ ਲਓ ਤੁਸੀਂ, ਪੂਰਾ ਸੋਹਣਾ ਹੈ ਜੀ।
ਪੁੱਠਾ ਸਿੱਧਾ ਚੱਕਰ ਘੁਮਾਉਂਦਾ। ਪੁੱਠੇ ਸਿੱਧੇ ਚੱਕਰ ਘੁਮਾਉਂਦਾ।
ਅੱਛਾ, ਰਿਵਰਸ ਪੀਟੀਓ ਵਾਲਾ?
ਰਿਵਰਸ ਪੀਟੀਓ ਨਹੀਂ, ਰਿਵਰਸ ਪੀਟੀਓ ਨਹੀਂ, ਚੱਕਰ ਪੁੱਠੇ ਸਿੱਧੇ। ਮਸ਼ੀਨ ਤੇ ਲਾਉਣਾ ਹੈ। ਜਦੋਂ ਮਸ਼ੀਨ ਨੂੰ ਬੈਕ ਗੇਅਰ ਪਾਓ, ਨਾਲ ਦੀ ਨਾਲ ਬੈਕ ਪੁੱਠਾ ਮਾਰੂ ਮਸ਼ੀਨ ਨੂੰ।
ਅੱਛਾ, ਬੈਕ ਵੀ ਘੁਮਾਉਂਦਾ।
ਹਾਂ, ਬੈਕ।
ਇਹਦਾ ਮੁੱਲ ਕੀ ਹੈ ਜੀ ਤੇ ਦੇਣਾ ਕਿੰਨੇ ਦਾ?
ਹੈਂ? ਇਹ ਦੇ ਦਾਂਗੇ 75,000 ਦਾ, 2 ਲੱਖ।
85,000 ਦਾ ਰੇਟ ਹੀ ਲਿਖਿਆ ਜੀ।
85,000 ਦਾ, ਹੋਰ ਘਟਾ ਲਾਂਗੇ 5,000।
70 ਦਾ?
65 ਦਾ ਕਰ ਦਾਂਗੇ।
2.5 ਦਾ ਦੇ ਦਿਓ।
ਨਾ, ਨਾ, ਢਾਈ ਦਾ ਨਹੀਂ ਆਉਂਦਾ।
ਦੇ ਦੇਣਗੇ।
ਨਹੀਂ, ਨਹੀਂ।
ਉਹ ਦੇ ਦੇ।
ਉਹ ਨਹੀਂ ਆਉਂਦਾ।
ਅੱਛਾ।
ਨਹੀਂ ਹੁੰਦਾ।
ਚਲੋ ਕੋਈ ਨਹੀਂ, ਤੁਸੀਂ ਗੱਲ ਕਰ ਲਓ ਜੀ, ਉਹ ਤੁਸੀਂ ਘਟਾਉਣਾ ਵਧਾਉਣਾ ਉਹ ਤੁਹਾਡੇ ਸਾਰੇ ਆ, ਮੈਂ ਤਾਂ ਮਜ਼ਾਕ ਕਰੀ ਜਾਂਦਾ ਸੀਗਾ। ਇਹਨਾਂ ਦਾ ਉਹ ਟਰੈਕਟਰ ਸ਼ਾਇਦ ਵਿਕ ਜੇ, ਹਨਾ। ਅੱਗੇ ਟਰੈਕਟਰ ਹੈਗਾ ਗਾ ਇਹਨਾਂ ਕੋਲੇ 5500।
ਵਾਲਾ ਬਾ 35 ਵਾਲਾ ਸੋਨਾਲੀਕਾ।
ਆ 35 ਵਾਲਾ ਸੋਨਾਲੀਕਾ 2008 ਮਾਡਲ ਟਰੈਕਟਰ ਹੈ ਜੀ, ਡਬਲ ਕਲੱਚ ਦਾ ਟਰੈਕਟਰ ਹੈ। ਟਰੈਕਟਰ ਦੇ ਟਾਇਰ ਪਏ ਆ ਨਵੇਂ ਵਰਗੇ, ਨਵੇਂ ਵਰਗੇ ਟਾਇਰ ਪਏ ਨੇ, ਡਬਲ ਕਲੱਚ ਟਰੈਕਟਰ ਹੈ, ਚੰਗਾ ਟਰੈਕਟਰ ਹੈ। ਇਹਦਾ ਨੰਬਰ ਕਿੱਥੋਂ ਦਾ ਜੀ?
ਇਹਦਾ ਵੀ ਹਰਿਆਣਾ।
ਇਹ ਵੀ ਹਰਿਆਣਾ ਨੰਬਰ ਹੈ ਜੀ। ਬਾਡੀ ਲਾਈਨ ਦਾ ਚੈੱਕ ਕਰ ਲਓ, ਡਬਲ ਕਲੱਚ ਹੈ, ਸਾਈਡ ਗੇਅਰ ਹੈ, 6 ਝਰੀ ਹੈ। ਰਿੰਮਾਂ ਦਾ, ਮਗਰਾੜਾਂ ਦਾ ਤੁਸੀਂ ਝਾਤ ਮਾਰ ਸਕਦੇ ਹੋ, ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ ਮਾੜੀ ਮੋਟੀ। ਜੇ ਅਸੀਂ ਕਹੀਏ ਵੀ ਬੰਦਾ ਕਈ ਵਾਰ ਦੂਰੋਂ ਆ ਜਾਵੇ, ਫੋਟੋ 'ਚ ਫਰਕ ਪੈ ਜਾਂਦਾ ਹੈਗਾ, ਤੁਸੀਂ ਆਪ ਹੀ ਸਿਆਣੇ ਹੋ, ਇਹਨਾਂ ਨਾਲ ਸੰਪਰਕ ਕਰ ਲਓ। ਮਾਰਕਾ ਵੀ 2008 ਦਾ ਹੀ ਹੈ।
ਆਹ ਦੇਖੋ, ਚੰਗਾ ਟਰੈਕਟਰ ਹੈ, ਵਧੀਆ ਟਰੈਕਟਰ ਹੈ ਜੀ। 2,45,000 ਰੁਪਏ ਟਰੈਕਟਰ ਦਾ ਰੇਟ ਹੈ। ਇਹਦਾ ਸੌਦਾ ਕਿੰਨੇ ਦਾ ਹੋਊਗਾ ਜੀ?
ਇਹਦਾ ਹੋਊਗਾ ਸੌਦਾ 20,000 ਦਾ।
2,20,000 ਦਾ?
ਹਾਂ।
20 ਦਾ ਮਾੜਾ ਜੀ।
ਨੈਟ ਫੈਟ।
ਕੋਈ
19 21 ਕਰ ਲਾਂਗੇ।
19 21 ਕਰ ਲਓ, 20 ਦਾ ਨਹੀਂ ਹੁੰਦੇ।
ਚਲੋ ਜਦੋਂ ਤੂੰ ਕਹਿੰਦਾ ਮਾੜਾ, ਜਾਂ 19 ਕਰ ਲਾਂਗੇ, 21 ਕਰ ਲਾਂਗੇ।
19 21 ਤਾਂ ਮਾੜੀ ਹੁੰਦੀ ਹੈ ਵੈਸੇ ਤਾਂ। ਅੱਗੇ ਇਹਨਾਂ ਕੋਲ ਹੈਗਾ ਗਾ ਹਾਲੈਂਡ 5500, ਹਾਲੈਂਡ 5500 2014 ਮਾਡਲ ਹੈ, ਮਾਨਸਾ ਦਾ ਨੰਬਰ ਹੈ, ਟੱਚਿੰਗ ਫਚਿੰਗ ਜ਼ਰੂਰ ਹੋਈ।
ਪਰ ਰਹਿੰਦੇ ਤੋਂ ਡਰ ਨੂੰ ਡਰ ਤੋਂ ਹੀ ਜਾਊਗਾ।
ਪਾਵਰ ਸਟੀਅਰਿੰਗ ਆ ਦੇਖੋ, 2014 ਮਾਡਲ ਹੈ, 15 ਵਾਲੇ ਟਾਇਰ ਚੜੇ ਹੋਏ ਆ ਟਰੈਕਟਰ ਨੂੰ, 15 9 28 ਦੇ। ਹਲਕੀ ਫੁਲਕੀ ਟੱਚਿੰਗ ਹੋਈ ਵੀ ਹੈ। ਕੋਈ ਭਰਾ ਦੂਰੋਂ ਆਵੇ, ਕਵੇ ਵੀ ਇਹ ਤਾਂ ਮਹਿੰਗਾ ਜੀ, ਸਸਤਾ, ਟਾਇਰ ਟੂਰ ਚੰਗੇ ਆ, ਡਬਲ ਡਿਸਟ੍ਰੀਬਿਊਟਰ ਹੈ, ਵਧੀਆ ਟਰੈਕਟਰ ਹੈ, ਸਾਈਡ ਗੇਅਰ ਹੈ, 2 ਸਪੀਡ ਚ ਹੈ। ਬਾਈ ਜੀ, ਇੰਨੇ ਦਾ ਮਿਲਦਾ ਵੀ ਕੁਛ ਨਹੀਂ, 3 ਲੱਖ ਰੁਪਇਆ ਡਿਮਾਂਡ ਕਰਦੇ ਆ ਤੇ ਟਰੈਕਟਰ ਦਵਾ ਦਾਂ ਮੇਰੇ ਹਿਸਾਬ ਨਾਲ 2.5 ਲੱਖ ਰੁਪਏ ਦਾ। ਇੰਜਨ ਗੇਅਰ ਦਾ ਤੁਸੀਂ ਆਪ ਚੈੱਕ ਕਰਕੇ ਲੈ ਜਾਓ ਨਵੇਂ ਟਾਇਰਾਂ 'ਚ। ਇਹਦਾ ਤਾਂ ਮੰਗ ਤਾਂ 3 ਲੱਖ ਰੁਪਇਆ ਜੀ, ਹੋ ਜੂਗਾ ਨਾ 2.5 ਲੱਖ ਦਾ ਇਹ?
ਹਾਂ।
2.5 ਲੱਖ ਦਾ ਹੋ
ਕਰ ਲਾਂਗੇ ਢਾਈ ਤਿੰਨ ਦਾ, 60 65 ਦਾ ਦੇ ਦਾਂਗੇ, ਹੋਰ ਕੀ।
ਨਹੀਂ, 60 65 ਦਾ ਨਹੀਂ, 2.5 ਲੱਖ ਰੁਪਏ ਦਾ ਟਰੈਕਟਰ ਮਿਲੂਗਾ ਬਾਈ ਜੀ। ਸਿੱਧਾ ਆ ਕੇ ਸੰਪਰਕ ਕਰ ਲਿਓ। ਹਾਲੈਂਡ 5500 2 ਸਪੀਡ ਹੈ। ਕੋਈ ਮਾਰ ਕੇ ਆਖੇ, ਅਗਲਾ ਆਖੇ ਵੀ ਇਹ ਤਾਂ ਐ ਹੈ ਜੀ, ਰੰਗ ਹੋਇਆ ਵਾ ਪੁਰਾਣਾ, ਹਨਾ?
ਔਰ ਹਾਂ, ਮਾੜਾ ਮੋਟਾ ਹੈਗੀ ਟੱਚਿੰਗ।
ਘੁਲਿਆ ਮਿਲਿਆ ਪਿਆ।
ਹਾਂ, ਘੁਲਿਆ ਮਿਲਿਆ ਪਿਆ।
ਹਾਂ, ਕੋਈ ਇੰਜਨ ਗੇਅਰ ਦਾ ਕਿਵੇਂ ਜੀ?
ਇੰਜਨ ਗੇਅਰ ਦਾ ਓਕੇ ਆ, ਮਾੜੀ ਮੋਟੀ ਭਾਫ ਹੈਗੀ ਹੈ।
ਭਾਫ ਹੈਗੀ ਆ?
ਹਾਂ।
ਠੀਕ ਹੈ, ਵਧੀਆ ਗੱਲ ਹੈ।
ਪ੍ਰੈਸ਼ਰ ਪ੍ਰੂਸ਼ਰ ਤੋੜਦਾ ਨਹੀਂ, ਟਾਪ 'ਚ ਮਾੜੀ ਮੋਟੀ ਬਾਜ ਆ, ਦੂਜੇ ਗੇਅਰਾਂ 'ਚ ਨਹੀਂ।
ਇਹ ਤਾਂ ਮਾੜੀ ਡੈਕਸਨਾਂ ਦੀ ਬਾਈ ਮਾੜੀ ਮੋਟੀ ਹੁੰਦੀ ਹੈ।
ਹਾਂ, ਟਾਪ 'ਚ ਇਕੱਲੇ 'ਚ।
ਹਾਂਜੀ, ਹਾਂਜੀ।
ਹਾਂ, ਦੂਜਿਆਂ 'ਚ ਕਿਸੇ 'ਚ।
2.5 ਲੱਖ ਦਾ ਹੋਰ ਆਉਂਦਾ ਵੀ ਕੀ ਹੈ ਜੀ, ਤੁਸੀਂ ਆਪ ਸਿਆਣੇ, 55 ਹਾਲੈਂਡ ਕੌਣ ਹੁੰਦਾ ਹੈ?
ਹਾਲੈਂਡ। ਪਾਸਾ ਦਿੰਦਾ 2.5 ਲੱਖ ਦਾ।
ਹਾਂਜੀ, ਹਾਂਜੀ, ਹਾਂਜੀ। 14 ਮਾਡਲ ਟਰੈਕਟਰ ਹੈ ਨਾ ਜੀ। ਅੱਗੇ ਇਹਨਾਂ ਕੋਲ ਟਰਾਲੀਆਂ ਹੁੰਦੀਆਂ ਜੀ। ਆਓ ਜੀ, ਟਰਾਲੀਆਂ ਵੀ ਦਿਖਾ ਦਿਓ ਤੁਹਾਨੂੰ।
ਆਹ 44 ਦੇਖ।
ਆਹ 44 ਇੱਕ ਹੋਰ ਹੈ, ਇਹਦੇ ਟਾਇਰ ਨਵੇਂ ਪਾ ਰੱਖੇ ਨੇ, 13 ਵਾਲੇ ਪਿਛਲੇ, ਅਗਲੇ ਟਾਇਰ 70 ਕੁ ਪੈਸੇ ਨੇ। ਟਰੈਕਟਰ ਠੀਕ ਹੈ। 2002 ਮਾਡਲ ਆ, 2,45,000 ਰੁਪਏ ਟਰੈਕਟਰ ਦੀ ਇਹਦੀ ਡਿਮਾਂਡ ਕਰਦੇ ਆ। 44 ਵਾਲੇ ਦਾ ਸਪੈਸ਼ਲ ਆ ਜਾਓ ਹਨਾ।
ਹਾਂ, ਚੰਗਾ ਟਰੈਕਟਰ, ਇੰਜਨ ਗੇਅਰ ਦਾ ਭਾਫ ਨਹੀਂ, ਗੇਅਰ ਗੂਰ ਤੇਰੀ ਊਂ ਵੀ।
ਨੰਬਰ ਕਿੱਥੋਂ ਦਾ ਜੀ ਇਹਦਾ?
ਨੰਬਰ ਹਰਿਆਣਾ।
ਨੰਬਰ ਹਰਿਆਣਾ। ਤੇ ਇਹ ਕਿੰਨੇ ਦਾ ਹੋ ਜੂ ਸੌਦਾ ਦਾ? 20 ਵੂ ਛੱਡ ਕੇ।
20 ਨਹੀਂ ਛੱਡੀ ਆ।
ਹਾਂਜੀ।
ਬਾਂਦਰ ਨਹੀਂ ਲੰਦਾ ਹੁੰਦਾ।
ਹੋਰ ਕਿੰਨੇ ਦਾ?
20 ਤੋਂ ਟੱਪ ਕੇ ਦੇਵਾਂਗੇ।
ਟੱਪ ਕੇ? ਉਹ ਕਿਵੇਂ, ਛਾਲ ਮਾਰ ਕੇ?
ਛਾਲ ਮਾਰ ਕੇ ਲਾ ਕੇ ਮਰਜ਼ੀ ਲਾ।
ਗੱਲ ਕਰ ਲਿਓ ਯਾਰ ਤੁਸੀਂ, ਜਿੰਨੇ ਦਾ ਸੌਦਾ ਦੇਣਗੇ ਜਥੇਦਾਰ ਬੰਦੇ ਨਾ। ਅੱਗੇ ਇਹਨਾਂ ਕੋਲ ਟਰਾਲੀਆਂ, ਟਰਾਲੀਆਂ ਕਿੰਨੀਆਂ ਕੁ ਹੁੰਦੀਆਂ ਜੀ ਆਪਣੇ ਕੋਲੇ?
ਆਪਣੇ ਕੋਲ ਟਰਾਲੀਆਂ ਪੰਜ ਛੇ ਹੁੰਦੀਆਂ ਨੇ, ਦੋ ਘਰੇ ਖੜੀਆਂ, ਕੁਛ ਦੋ ਆ ਮੰਡੀ ਤੇ ਨੇ।
ਦੋ ਮੰਡੀ 'ਚ। ਇਹਨਾਂ ਸਾਈਜ਼ ਕੀ ਹੈ ਜੀ ਟਰਾਲੀਆਂ ਦਾ?
ਇਹ 2.25, 6 ਚੌੜੀ, 11 ਲੰਮੀ।
11 ਲੰਮੀ। ਹਾਂ। ਤੇ weight ਕਿੰਨਾ ਹੁੰਦਾ ਜੀ ਇਹਦਾ?
ਇਹਨਾਂ ਦਾ weight ਹੈਗਾ, ਊਂ ਤਾਂ weight ਇਹਦੇ 10-10 ਕੁਆਂਟਲ ਤੋਂ ਥੱਲੇ ਆਈ ਜਾਂਦਾ।
ਅੱਛਾ।
ਇਹ ਲੀਲੀ ਟਰਾਲੀ ਦਾ 11 ਕੁਆਂਟਲ 30 ਕਿਲੋ ਦਾ weight ਜੋਖ ਕੇ ਦੇਵਾਂਗੇ ਤੇ ਬਕਸਾ।
ਅੱਛਾ।
15 ਕੁਆਂਟਲ 30 ਕਿਲੋ ਸਾਰਾ ਵਜ਼ਨ ਹੈ।
ਤੇ ਲਾਲ ਟਰਾਲੀ ਦਾ ਜੀ?
ਲਾਲ ਟਰਾਲੀ ਦਾ ਮੇਰੇ ਹਿਸਾਬ 'ਚ ਵੀ ਹੋਊਗਾ 15 ਕੁਆਂਟਲ 15-20 ਕਿਲੋ।
ਅੱਛਾ।
ਹਾਂ, ਉਹਦੀ ਮੇਰੇ ਕੋਲ ਪਰਚੀ ਨਹੀਂ, ਇਹਦੀ ਮੈਂ ਪਰਚੀ ਦੇਖੀ ਹੈ।
1,42,000 ਰੁਪਏ ਡਿਮਾਂਡ ਹੈ ਜੀ।
ਹਾਂ।
ਤੇ ਸੌਦਾ ਕਿੰਨੇ ਦਾ ਹੋਊਗਾ ਜੀ?
ਸੌਦਾ ਦੇਖ ਲਓ, ਘਟਾ ਤੇ ਦੇ ਦਾਂਗੇ।
ਟਾਇਰ ਬੇਦਾਗ ਹੈ ਜੀ ਲਿਖਿਆ ਪਿਆ?
ਟਾਇਰ ਬੇਦਾਗ ਹੈ।
ਜੇ ਅਗਲੇ ਨੇ ਆਪਦੇ ਪਾਉਣੇ ਹੁਣ ਮਹਿੰਗੇ?
ਆਪਦੇ ਲਾਉਣੇ ਹੁਣ 7000 ਦਾ ਲਾ ਲਾਂਗੇ।
7000 ਦੇ ਟਾਇਰ ਲਾ ਲਓ।
ਹਾਂ।
ਠੀਕ ਹੈ ਜੀ।
ਉਹ ਬੇਦਾਗ ਟਾਇਰ ਆ ਸੀ, ਕੋਈ ਗੱਲ ਨਹੀਂ, ਵਧੀਆ ਹਾਲਤ ਦੇ ਟਾਇਰ ਨੇ ਜੀ।
ਠੀਕ ਹੈ ਜੀ।
ਹਾਂ, ਕੋਈ ਮਾੜਾ ਮੋਟਾ ਭਾਵੇਂ ਦਾਗ ਹੋਵੇ।
ਕੋਈ ਪੁਰਾਣੀਆਂ ਟਰਾਲੀਆਂ ਵੀ ਆ ਜਾਂਦੀਆਂ ਜੀ?
ਪੁਰਾਣੀ ਕੋਈ ਨਹੀਂ ਆਉਂਦੀ, ਆਪਾਂ ਨਾ ਕੱਟੀ ਹੈ ਕਿਤੇ।
ਅੱਛਾ, ਨਵੀਆਂ ਟਰਾਲੀਆਂ ਵੇਚਦੇ ਫੋਨ ਨੰਬਰ ਅਖੀਰ ਤੇ ਫਿਰ ਬੋਲ ਦਿਓ ਜੀ ਤੁਹਾਡਾ।
ਨਵੀਆਂ ਨਵੀਆਂ ਵੇਚਦੇ ਬਣਾ ਕੇ। ਨੰਬਰ 95925।
95925।
ਹਾਂ, 95925 90557।
90557, ਬਲਵੀਰ ਸਿੰਘ, ਜਥੇਦਾਰ ਬਲਵੀਰ ਸਿੰਘ, ਪਿੰਡ ਸੰਦੋਹਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਹਨਾ ਜੀ?
ਜ਼ਿਲ੍ਹਾ ਬਠਿੰਡਾ।
ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਨੂੰ ਟਰੈਕਟਰ ਸੰਬੰਧੀ, ਰੇਟ ਸੰਬੰਧੀ, ਟਰਾਲੀਆਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੇ, ਜਲਦੀ ਜਲਦੀ ਇਹਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।